ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ ਨਾ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਬੱਕਰੀ ਪਾਲਣ ਦੇ ਵਿੱਚੋਂ ਆਪਾਂ ਛੇਤੀ ਛੇਤੀ ਪੈਸੇ ਕਿਵੇਂ ਕਮਾ ਸਕਦੇ ਹਾਂ ਨਾ, ਵੀ ਬੱਕਰੀ ਪਾਲਣ ਦੇ ਨਾਲ ਕੀ ਕੁਝ ਆਪਾਂ ਕੁਝ ਨਵਾਂ ਐਡ ਕਰੀਏ ਤਾਂ ਜੋ ਆਪਾਂ ਜਲਦੀ ਪੈਸੇ ਆਪਾਂ ਨੂੰ ਬਣ ਸਕਣ। ਕਿਉਂਕਿ ਬਾਈ ਜੀ, ਜੇ ਆਪਾਂ ਇੱਕ ਵਾਰ ਬੱਕਰੀ ਰੱਖ ਦਾਂਗੇ ਤਾਂ ਆਪਾਂ ਨੂੰ ਘੱਟੋ ਘੱਟ ਦੋ ਢਾਈ ਸਾਲ ਦੀ ਵੇਟ ਕਰਨੀ ਪਊਗੀ। ਕਿਉਂ ਬਾਈ ਜੀ?
ਬਿਲਕੁਲ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਕਰਨੀ ਪੈਣੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਅੱਜ ਖੜੇ ਹੋ Longowal Bakra Mandi ਦੇ ਵਿੱਚ, ਠੀਕ ਹੈ।
ਠੀਕ ਹੈ ਜੀ।
ਇਹ ਮੰਡੀ ਕਰਨਾ ਜਿਹੜਾ ਉਹ ਇੰਨਾ ਕੁ ਜ਼ਿਆਦਾ ਪਹਿਲੀ ਗੱਲ ਤਾਂ ਕਿਸਾਨ ਲਈ ਲਾਹੇਵੰਦ ਬਣ ਚੁੱਕਿਆ, ਕਿਉਂਕਿ ਇੱਕ ਛੱਤ ਥੱਲੇ ਜਿਵੇਂ ਆਪਾਂ ਕਹਿ ਦਈਏ ਸਾਰੀਆਂ ਚੀਜ਼ਾਂ ਮਿਲਦੀਆਂ ਨੇ।
ਹੂੰ ਸਾਰੀ ਚੀਜ਼ਾਂ ਮਿਲਦੀਆਂ ਨੇ।
ਆ ਜਿਵੇਂ ਹੁਣ ਮੰਨ ਲਾ ਬੱਕਰੀ, ਪੱਠ, ਮੇਮਣਾ, ਲੇਲਾ, ਬੱਕਰਾ, ਬਰੀਡਰ, ਭੇਡੂ, ਸਭ ਕੁਝ ਉਰੇ ਮਿਲਦਾ, ਠੀਕ ਆ।
ਹੂੰ
ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਣਾ ਸਵਾਲ ਹੈਗਾ ਵੀ ਆਪਾਂ ਬੱਕਰੀ ਪਾਲਣ ਚੋਂ ਛੇਤੀ ਮੁਨਾਫਾ ਕਿਵੇਂ ਲਈਏ।
ਛੇਤੀ ਮੁਨਾਫਾ ਜੀ।
ਛੇਤੀ ਮੁਨਾਫਾ ਲੈਣ ਦਾ ਇੱਕੋ ਹੀ ਤਰੀਕਾ ਜੀ। ਬਹੁਤ ਸਾਰੇ ਸੱਜਣਾਂ ਦਾ ਇੱਕ ਫੋਨ ਆਉਂਦਾ ਹੁੰਦਾ, ਬਾਈ ਜੀ ਅਸੀਂ ਬੱਕਰੀ ਪਾਲਣ ਕਰਨਾ, ਅਸੀਂ ਟ੍ਰੇਨਿੰਗ ਰੱਖਦੇ ਹਾਂ। ਜਦੋਂ ਵੀ ਟ੍ਰੇਨਿੰਗ ਰੱਖਦੇ ਹਾਂ ਤਾਂ ਉਹਨਾਂ ਦਾ ਇਹ ਫੋਨ ਆਉਂਦਾ, ਬਾਈ ਜੀ ਅਸੀਂ ਪਹਿਲਾਂ ਇਹ ਦੱਸੋ ਲੋਨ ਮਿਲ ਜੂ, ਠੀਕ ਹੈ ਨਾ।
ਲੋਨ ਮਿਲ ਜੂ।
ਅਸੀਂ ਲੋਨ ਲਈ ਹਮੇਸ਼ਾ ਇਹ ਕਹਿੰਦੇ ਵੀ ਲੋਨ ਵਾਲੇ ਪਾਸੇ ਜਾਓ ਨਾ।
ਹੂੰ
ਜੇ ਤੁਸੀਂ ਅਗਰ ਬੱਕਰੀ ਪਾਲਣ ਕਰਨਾ, ਤੁਸੀਂ ਆਪਦੀ ਜੇਬ ਦੇ ਵਿੱਚੋਂ ਕਰੋ, ਕਿਉਂਕਿ ਅੱਜ ਕੱਲ੍ਹ ਲੱਖ ਰੁਪਈਆ ਇਨਵੈਸਟਮੈਂਟ ਕਰਨਾ, ਡੇਢ ਲੱਖ ਰੁਪਈਆ ਇਨਵੈਸਟਮੈਂਟ ਕਰਨਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਹੂੰ ਸਹੀ ਗੱਲ ਹੈ ਨਾ।
ਦੇਖਿਆ ਜਿਹਨੇ ਕੰਮ ਕਰਨਾ ਦੇਖੋ ਉਹਦੇ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ।
ਉਹ ਤਾਂ ਹਾਂ, ਸਹੀ ਗੱਲ ਹੈ।
ਆਮ ਵੀ ਆਪਾਂ ਕੰਮ ਧੰਦਾ ਕਰਦੇ ਹੀ ਰਹਿੰਦੇ ਆ, ਠੀਕ ਹੈ, ਬਹੁਤ ਵੱਡੇ ਸੱਟੇ ਖੇਡ ਕੇ ਦੇਖ ਲੈਂਦੇ ਆ।
ਹੂੰ
ਪਰ ਜੇ ਆਪਾਂ ਕਹੀਏ ਵੀ ਲੋਨ ਲੈ ਕੇ ਕਰਨਾ, ਲੋਨ ਦਾ ਟਾਰਗੇਟ ਸਿੱਧਾ ਜਾਂਦਾ ਹੈਗਾ ਸਬਸਿਡੀ ਨੂੰ, ਝੂਠੇ ਲਾਲਚ ਨੂੰ, ਠੀਕ ਹੈ, ਝੂਠੇ ਮਤਲਬ ਵੀ ਉਸ ਚੀਜ਼ ਨੂੰ ਵੀ ਯਾਰ ਟਾਰਗੇਟ ਕੀ ਹੋ ਜਾਂਦਾ ਵੀ ਪੱਚੀ ਪਰਸੈਂਟ ਸਬਸਿਡੀ ਲੈ ਲਓ।
ਸਬਸਿਡੀ ਨੂੰ ਜੀ। ਹੂੰ ਠੀਕ ਆ।
ਬੱਕਰੀ ਪਾਲਣ ਕਿੰਨਿਓ ਧਿਆਨ ਹਟ ਗਿਆ, ਲੋਨ ਕਿੰਨਿਓ ਧਿਆਨ ਹਟ ਗਿਆ, ਬੱਕਰੀ ਨੂੰ business ਕਿੰਨਿਓ ਧਿਆਨ ਹਟ ਗਿਆ, ਟਾਰਗੇਟ ਕੱਲਾ ਸਬਸਿਡੀ ਦਾ ਰਹਿ ਜਾਂਦਾ, ਜਿੱਥੇ ਕਿਸਾਨ ਮਾਰ ਖਾਂਦੇ ਆ।
ਹੂੰ ਠੀਕ ਆ। ਠੀਕ ਆ।
ਸਭ ਤੋਂ ਵੱਡੀ ਬੱਕਰੀ ਪਾਲਣ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਲੋਨ ਹੈ।
ਠੀਕ ਆ।
ਤੁਸੀਂ ਤੁਹਾਡੇ ਕੋਲ ਇਨਵੈਸਟਮੈਂਟ ਘੱਟ ਹੈ, ਤੁਸੀਂ ਲੱਖ ਰੁਪਈਆ ਲਾਉਣਾ, ਠੀਕ ਹੈ, ਤੁਸੀਂ ਜੁਗਾੜ ਕਰ ਲਓ।
ਹੂੰ
ਇਹ ਅਸੀਂ ਕਦੋਂ ਕਹਿੰਦੇ ਆ ਵੀ ਮਹਿੰਗੇ ਤੋਂ ਮਹਿੰਗੇ ਸ਼ੈੱਡ ਪਾਓ, ਇਹਨੇ ਗਰੀਬੀ ਦਾਅਵੇ ਨਾਲ ਕਰਨਾ ਹੈ।
ਹੂੰ
ਗਰੀਬੀ ਦਾਅਵੇ ਨਾਲ ਤੁਸੀਂ ਆਮ ਦੇਖਦੇ ਹੋ ਝੋਪੜੀਆਂ ਦੇ ਵਿੱਚ ਕਾਨੇ ਰੱਖ ਕੇ ਬੱਕਰੀਆਂ ਰੱਖੀ ਬੈਠੇ ਨੇ।
ਹੂੰ ਸਹੀ ਗੱਲ, ਕੋਠੇ ਉੱਪਰ ਰੱਖੀ ਬੈਠੇ ਲੋਕ।
ਸਟਾਰਟਿੰਗ ਹਾਂ ਸਟਾਰਟਿੰਗ ਉੱਥੋਂ ਹੀ ਹੁੰਦੀ ਹੁੰਦੀ ਹੈ।
ਹੂੰ
ਕੋਈ ਵੀ ਫਾਰਮਰ ਜਿਹੜਾ ਤੁਹਾਡੇ ਸਾਹਮਣੇ ਫਾਰਮਰ ਖੜਾ, ਇਹ ਵੀ ਸਟਾਰਟਿੰਗ ਕਾਨਿਆਂ ਤੋਂ ਸੀ, ਠੀਕ ਹੈ ਨਾ।
ਠੀਕ ਆ।
ਹਾਂ, ਇਹ ਨਹੀਂ ਹੈਗਾ ਪਰ ਜੁਗਾੜ ਲਾ ਕੇ ਆ ਜਦੋਂ ਆਪਾਂ ਨੂੰ ਪਤਾ ਲੱਗਿਆ ਵੀ ਆਪਾਂ ਇਸ ਚੀਜ਼ ਦੇ ਲਈ ਬੈਨੀਫਿਟ ਹੋ ਗਏ, ਆਪਾਂ ਇਸ ਚੀਜ਼ ਦੇ ਲਈ ਅੱਗੇ ਜਾ ਸਕਦੇ ਹਾਂ।
ਇਹ ਤਾਂ ਜੁਗਾੜ ਲਾ ਕੇ ਆਪਾਂ ਸਟਾਰਟ ਸਟਾਰਟ ਕਰ ਸਿੱਖ ਗਏ ਥੋੜਾ ਮੋਟਾ ਨਾ। ਹੂੰ
ਆਪਣਾ ਇਹਦੇ ਵਿੱਚ ਦਸ ਪੱਠਾਂ ਤੋਂ ਲੈ ਕੇ ਲੱਖ ਰੁਪਏ ਦੀਆਂ ਛੋਟੀਆਂ ਪੱਠਾਂ ਵੀਹ ਆ ਜਾਣਗੀਆਂ, ਪੰਦਰਾਂ ਤਾਂ ਜਮੇ ਹੀ ਬੱਕੀਆਂ ਨੇ।
ਠੀਕ ਆ। ਹੂੰ
ਅਗਰ ਤੁਸੀਂ ਅਡਲਟ ਲੈਣੀ ਹੈ ਨਾ ਤਾਂ ਦਸ ਦਸ ਹਜ਼ਾਰ ਵਾਲੀ ਲੈ ਲਓ, ਠੀਕ ਹੈ।
ਦਸ ਕੁ ਹਜ਼ਾਰ ਕਰ।
ਅਗਰ ਤੁਸੀਂ ਪੰਜ ਤੋਂ ਛੇ ਮਹੀਨੇ ਵਾਲੀ ਛੇ ਸੱਤ ਹਜ਼ਾਰ ਵਾਲੀ ਲੈ ਲਓ।
ਹੂੰ
ਮਤਲਬ ਕੀ ਹੈ, ਤੁਸੀਂ ਸੈਟਿੰਗ ਕਰ ਸਕਦੇ ਹੋ ਉਸੇ ਰੁਪਈਏ ਦੇ ਨਾਲ, ਠੀਕ ਹੈ ਜੀ।
ਠੀਕ ਆ।
ਤਾਂ ਮੁਨਾਫਾ ਇੱਕ ਦਿਨ ਇਹੋ ਜਿਹੀ ਝਲਕ ਆਊਗੀ, ਤੁਹਾਨੂੰ ਲੋਨ ਲੈਣ ਦੀ ਟੈਨਸ਼ਨ ਨਹੀਂ, ਜਿੰਨਾ ਤੁਸੀਂ ਉਹ ਤੋਂ ਪ੍ਰੋਫਿਟ ਲਓਗੇ ਉਹ ਸਾਰਾ ਤੁਹਾਡੀ ਜੇਬ 'ਚ ਪਊਗਾ।
ਠੀਕ ਆ। ਜਲਦੀ ਪੈਸੇ ਕਿਵੇਂ ਕਮਾਈਏ ਆਪਾਂ ਤੋਂ, ਇਹ ਦੱਸੋ ਨਾ।
ਜਲਦੀ ਜਲਦੀ ਪੈਸੇ ਤਾਂ ਦੇਖੋ ਜੀ ਇੱਕ ਕਹਾਵਤ ਹੈ ਕਿ ਵੀ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋਊ, ਠੀਕ ਹੈ ਨਾ।
ਉਹਨੇ ਮਿੱਠਾ ਹੋਊਗਾ।
ਅੱਜ ਤੁਸੀਂ ਵੱਡੀਆਂ ਬੱਕਰੀਆਂ ਤੇ ਪੈਸਾ ਲਾਉਂਦੇ ਹੋ, ਤੁਹਾਨੂੰ ਜਲਦੀ ਪੈਸਾ ਆਜੂ, ਉਹ ਬੱਚੇ ਦੇਣਗੀਆਂ, ਉਹ ਬੱਚਾ ਅੱਗੇ ਸੇਲ ਕਰ ਸਕਦੇ ਹੋ।
ਹੂੰ ਠੀਕ ਆ। ਠੀਕ ਆ।
ਅਗਰ ਤੁਸੀਂ ਮਿੱਠਾ ਥੋੜਾ ਜਿਹਾ ਘਟਾਉਂਦੇ ਹੋ, ਪੈਸਾ ਇਨਵੈਸਟਮੈਂਟ ਘੱਟ ਆ, ਤਾਂ ਤੁਸੀਂ ਅਡਲਟ ਪੱਠਾਂ ਲੈ ਲਓ ਜਿਹੜੀਆਂ ਦਸ ਤੋਂ ਗਿਆਰਾਂ ਮਹੀਨਿਆਂ ਦੇ ਵਿੱਚ, ਆਹ ਸਾਈਜ਼ ਲਾ ਲਓ, ਠੀਕ ਹੈ ਜੀ, ਆਹ ਸਾਈਜ਼ ਲਾ ਲਓ, ਠੀਕ ਹੈ।
ਹੂੰ ਠੀਕ ਆ। ਠੀਕ ਆ। ਹੂੰ।
ਅੱਠ ਤੋਂ ਦਸ ਮਹੀਨਿਆਂ ਦੇ ਵਿੱਚ ਇਹ ਜਾਨਵਰ ਜਿਵੇਂ ਇਹ ਆ ਗਏ। ਅਗਰ ਤੁਸੀਂ ਉਦੋਂ ਵੀ ਘੱਟ ਪੈਸੇ ਲਾਉਣੇ ਤਾਂ ਆਹ ਸਾਈਜ਼ ਲਾ ਲਓ, ਠੀਕ ਹੈ।
ਠੀਕ ਆ। ਇਹ ਲੈ ਲਓ।
ਗੱਲ ਤਾਂ ਉਹੀ ਗੁੜ ਦੀ ਆ ਗਈ ਨਾ।
ਠੀਕ ਆ।
ਹੁਣ ਜੇ ਆਪਾਂ ਕਹਾਂਗੇ ਵੀ ਆਪਾਂ ਰੱਖ ਲਈਆਂ ਪੱਠਾਂ ਛੇ ਛੇ ਸੱਤ ਸੱਤ ਹਜ਼ਾਰ ਦੀਆਂ ਤੇ ਆਪਾਂ ਉਹਦੀ ਦੋ ਮਹੀਨਿਆਂ ਬਾਅਦ ਇਨਕਮਿੰਗ ਪਾਲਾਂਗੇ, ਨਹੀਂ ਹੁੰਦੀ, ਠੀਕ ਹੈ।
ਹੂੰ ਹੂੰ। ਠੀਕ ਆ। ਜੇ ਆਪਾਂ ਕੁਝ ਹੋਰ ਰੱਖ ਲਈਏ ਨਾਲ, ਇਹਦੇ ਨਾਲ ਨਾਲ ਰੱਖ ਲਈਏ ਆਪਾਂ ਨਾ।
ਹਾਂ, ਇਹਦੇ ਨਾਲ ਨਾਲ ਬੱਕਰੀ ਪਾਲਣ ਦੇ ਨਾਲ ਨਾਲ ਭੇਡ ਪਾਲਣ ਬਹੁਤ ਘੈਂਟ ਕਿੱਤਾ।
ਠੀਕ ਆ, ਭੇਡ ਪਾਲਣ ਨਾ।
ਅੱਜ ਭੇਡ ਪਾਲਣ, ਅੱਜ ਤੁਸੀਂ ਦਸ ਭੇਡੂ ਪਾਲ ਲਓ, ਕਿਵੇਂ ਪਾਲਣੇ ਆ ਉਹ ਤਰੀਕਾ ਤੁਹਾਨੂੰ ਅਸੀਂ ਦੱਸਾਂਗੇ, ਕਿਉਂਕਿ ਮੈਨੂੰ ਪਤਾ ਵੀ ਭੇਡੂ ਕਹਿਣਾ ਸੌਖਾ, ਬੱਕਰੀ ਕਹਿਣੀ ਸੌਖੀ ਹੈ।
ਹੂੰ ਹੂੰ। ਠੀਕ ਆ।
ਉਹਨੂੰ ਰਸਤੇ 'ਚ ਲੈ ਕੇ ਆਉਣਾ ਤੇ ਉਹਨੂੰ ਪੂਰਾ ਮੈਨੇਜ ਕਰਨਾ, ਉਹਨੂੰ ਪੂਰਾ ਪ੍ਰਬੰਧਕ ਤੌਰ ਤੇ ਅੱਗੇ ਫਾਰਮਰ ਦੇ ਰੂਪ 'ਚ ਲੈ ਕੇ ਆਉਣਾ, ਉਹ ਬਿਨਾਂ ਟ੍ਰੇਨਿੰਗ ਤੋਂ ਨਹੀਂ ਹੁੰਦਾ, ਬਿਨਾਂ ਸਿੱਖੇ ਨਹੀਂ ਹੁੰਦਾ।
ਹੂੰ। ਸਹੀ ਗੱਲ ਆ ਨਾ।
ਕਿਉਂਕਿ ਜਦੋਂ ਅਸੀਂ ਨਵਾਂ ਬੱਕਰੀ ਪਾਲਣ ਕਰਿਆ ਸੀਗਾ ਉਦੋਂ ਕੋਈ ਟ੍ਰੇਨਿੰਗ ਨਹੀਂ ਸੀ।
ਠੀਕ ਆ।
ਉਦੋਂ ਜਿਹੜੀਆਂ ਅਸੀਂ ਠੋਕਰਾਂ ਖਾਧੀਆਂ, ਜਿਹੜੇ ਮਤਲਬ ਧੱਕੇ ਖਾਦੇ, ਜਿਹੜੀਆਂ ਪ੍ਰੋਬਲਮਾਂ ਆਈਆਂ, ਉਹ ਅਸੀਂ ਨਵੇਂ ਫਾਰਮਰ ਨੂੰ ਨਹੀਂ ਆਉਣ ਦੇਵਾਂਗੇ।
ਹੂੰ ਹੂੰ। ਠੀਕ ਆ।
ਜਲਦੀ ਪੈਸਾ ਜਿੰਨਾ ਮਿੱਠਾ ਪਾ ਲਓਗੇ ਉਨਾ ਛੇਤੀ ਆ ਜੂ। ਇਹ ਕੋਈ ਜ਼ਰੂਰੀ ਨਹੀਂ ਵੀ ਬੱਕਰੀ ਸੂਪੀ ਉਹਦਾ ਬੱਚਾ ਹੀ ਵੇਚਣਾ।
ਠੀਕ ਆ। ਹੂੰ
ਬੱਕਰੀ ਪੱਠਾਂ ਲੈ ਲੀਆਂ, ਸਪੋਜ਼ ਕਰੋ ਤੁਸੀਂ ਆਹ ਸਾਈਜ਼ ਲੈ ਲਿਆ, ਇਹ ਸਾਈਜ਼ ਅੱਜ ਪੰਜ ਤੋਂ ਸੱਤ ਹਜ਼ਾਰ ਰੁਪਏ ਦੇ ਵਿੱਚ ਹੈ।
ਹੂੰ। ਆਇਆ ਬੱਬੂ। ਦੋ ਢਾਈ ਮਹੀਨੇ ਦਾ।
ਹਾਂ, ਇਹਨੂੰ ਤੁਸੀਂ ਦਸ ਮਹੀਨਿਆਂ ਤੱਕ ਲਿਜਾ ਕੇ ਵੇਚ ਲਓ, ਸਵਾਉਣ ਦੀ ਵੀ ਲੋੜ ਨਹੀਂ, ਡਬਲ ਪੈਸਿਆਂ ਦੀ ਆਉਂਗੀਆਂ, ਤੇਰਾਂ ਚੌਦਾਂ ਹਜ਼ਾਰ ਦੀ ਹੋ ਗਈ ਤਾਂ ਡਬਲ ਪੈਸਾ ਹੋ ਗਿਆ।
ਹੂੰ। ਠੀਕ ਆ। ਹਾਂ।
ਇਹ ਕੋਈ ਜ਼ਰੂਰੀ ਨਹੀਂ ਵੀ ਬੱਕਰੀ ਸਵਾ ਕੇ ਉਹਦੇ ਬੱਚੇ ਤੋਂ ਹੀ ਪੈਸਾ ਲੈਣਾ।
ਠੀਕ ਆ। ਠੀਕ ਆ।
ਬਰੀਡਰ ਪਾਲ ਕੇ ਪੈਸੇ ਕਮਾ ਸਕਦੇ ਹੋ, ਭੇਡੂ ਪਾਲ ਕੇ ਪੈਸਾ ਕਮਾ ਸਕਦੇ ਹੋ, ਖੱਸੀ ਬੱਕਰੇ ਜਿਵੇਂ ਹੁਣ ਸੀਜ਼ਨ ਆ ਚੁੱਕਿਆ, ਹਾਂ ਸੀਜ਼ਨ ਆ ਚੁੱਕਿਆ, ਬਹੁਤ ਜਿਹੜੇ ਐਕਸਪਰਟ ਬੰਦੇ ਨੇ, ਜਿਹੜੇ ਕੰਮਕਾਰ ਦੇ ਵਿੱਚ ਜੁੜੇ ਨੇ, ਜਿਨ੍ਹਾਂ ਨੂੰ ਤਜਰਬਾ, ਉਹ ਮੰਡੀ ਦੇ ਵਿੱਚੋਂ ਹੀ ਬੱਕਰੇ ਖਰੀਦ ਕੇ ਮੰਡੀ ਦੇ ਵਿੱਚ ਹੀ ਵੇਚ ਜਾਣਗੇ।
ਹੂੰ। ਅੱਖਾਂ ਖੱਸੀ ਬੱਕਰਾ ਸੀ ਨਾ ਹੋਊਗਾ। ਹੂੰ ਹੂੰ।
ਉਹ ਕਿਵੇਂ ਵੇਚ ਜਾਣਗੇ, ਕਿਵੇਂ ਪ੍ਰੋਫਿਟ ਲੈਣਗੇ, ਸਿਰਫ ਉਹਨਾਂ ਨੂੰ ਇੱਕ ਤਜਰਬਾ।
ਠੀਕ ਆ।
ਮੈਂ ਇਹੀ ਬੇਨਤੀ ਕਰੂੰਗਾ ਵੀ ਜਿੰਨੇ ਨਵੇਂ ਮੁੰਡੇ ਆ,
ਤਜਰਬਾ ਸਿੱਖ ਕੇ ਆਊਗਾ, ਪੈਸੇ ਨਾਲ ਨਹੀਂ ਆਉਂਦਾ ਨਾ, ਕਰੋੜ ਰੁਪਏ ਇਕੱਠਾ ਕਰਕੇ ਤਾਂ ਨਹੀਂ ਮਿਲਦਾ ਹੈਗਾ ਉਹ ਤਜਰਬਾ।
ਪੈਸੇ ਨਾਲ ਨਹੀਂ, ਮੈਂ ਕਹਿੰਦਾ ਤੁਸੀਂ ਦਸ ਲੱਖ ਲਾ ਦਿਓ, ਜੇ ਅਗਰ ਤੁਹਾਨੂੰ ਤਜਰਬਾ ਨਹੀਂ, ਉਹ ਦਸ ਲੱਖ ਲਾ ਕੇ ਵੀ ਫੇਲ ਹੋ ਤੁਸੀਂ, ਗਰੰਟੀ ਹੈ ਮੇਰੀ ਇਸ ਚੀਜ਼ ਦੀ।
ਹੂੰ। ਠੀਕ ਆ।
ਤੁਸੀਂ ਤੁਹਾਨੂੰ ਤਜਰਬਾ, ਤੁਸੀਂ ਲੱਖ ਲਾ ਕੇ ਵੀ ਕਾਮਯਾਬ ਹੋ, ਠੀਕ ਹੈ ਜੀ।
ਸਹੀ ਗੱਲ ਆ ਨਾ। ਸਹੀ ਗੱਲ ਆ। ਲਓ ਜੀ ਬਾਈ ਜੀ, ਯਾਨੀ ਕਿ ਆਪਾਂ ਲੋਨ ਵਾਲੇ ਪਾਸੇ ਨਾ ਜਾਈਏ, ਆਪਾਂ ਇਹਨੂੰ ਸਿੱਖੀਏ।
ਹਾਂ,
ਇੱਕ ਇੱਕ ਲੱਖ ਰੁਪਿਆ ਲਾ ਕੇ ਕੰਮ ਨੂੰ ਸਿੱਖ ਲਈਏ, ਦੋ ਚਾਰ ਜਾਂ ਫਿਰ ਆਪਾਂ ਦਸ ਕੁ ਪੱਠਾ ਰੱਖ ਕੇ ਇਹ ਕੰਮ ਨੂੰ ਸਿੱਖ ਕੇ ਕਰੀਏ, ਫਿਰ ਆਪਾਂ ਕਰੋੜਾਂ ਰੁਪਈਆ ਵੀ ਇਹ ਚੋਂ ਕਮਾ ਸਕਦੇ ਹਾਂ ਉਹਨਾਂ ਦਾ।
ਮੈਂ ਕਹਿੰਦਾ ਜਿੰਨਾ ਮਰਜ਼ੀ ਜੀ, ਮੈਂ ਕਹਿੰਦਾ ਤੁਸੀਂ ਇੱਥੇ ਕਿੰਨਾ ਮੁਲਕ ਫਿਰਦਾ ਦੇਖੋ, ਕਿੰਨੇ ਹੀ ਸੱਜਣ ਬੱਕਰੀ ਪਾਲਕ ਫਿਰਦੇ ਨੇ।
ਹੂੰ ਹੂੰ।
ਆਖਰ ਨੂੰ ਮੈਂ ਇੱਕੋ ਹੀ ਗੱਲ ਕਹਿਣਾ ਉਹਨਾਂ ਵੀ ਵਿੱਚ ਕਮੈਂਟ ਆ ਜਾਂਦੇ ਨੇ, ਯਾਰ ਇਹ ਕਿੱਤਾ ਫੇਲ ਆ, ਇਹ ਕਿੱਤਾ ਖਾਤਮਾ ਯਾਰ, ਇਹ ਫਲਾਣਾ।
ਫੇਲ ਆ।
ਕਿਉਂ? ਕਿਉਂਕਿ ਉਹਨਾਂ ਨੇ ਆਪ ਕਰਨਾ ਨਹੀਂ ਹੁੰਦਾ, ਦੂਜਿਆਂ ਨੂੰ ਕਰਨ ਦੇਣਾ ਨਹੀਂ।
ਹੂੰ। ਠੀਕ ਆ।
ਕਦੇ ਵੀ ਕੋਈ ਬੰਦਾ ਕਿਸੇ ਵੀ ਕਿੱਤੇ 'ਚ ਫੇਲ ਹੁੰਦਾ, ਮੇਰੇ ਹਿਸਾਬ ਨਾਲ ਵੀ ਉਹਦੀ ਆਪਦੀ ਗਲਤੀ ਹੁੰਦੀ, ਆਪਦੀ ਗਲਤੀ ਨੂੰ ਦੂਜੇ ਤੇ ਨਾ ਥੋਪੋ, ਫੇਰ ਆਪਾਂ ਗਲਤ ਆ, ਠੀਕ ਹੈ ਨਾ।
ਆਪਦੀ ਗਲਤੀ ਹੁੰਦੀ ਆ। ਹੂੰ। ਠੀਕ ਆ।
ਤੁਸੀਂ ਕਿਸੇ ਮਰਜ਼ੀ ਬੱਕਰੀ ਪਾਲਕ ਨਾਲ ਗੱਲ ਕਰ ਲਓ, ਮੈਨੂੰ ਲੱਗਦਾ ਵੀ ਤੁਹਾਨੂੰ ਦਸ ਕੁ ਕੇਸ ਮਿਲਣਗੇ ਜਿਹੜਾ ਲੋਨ ਵਾਲੇ ਨੇ।
ਹਾਂ।
ਨੜਿਨਵੇਂ ਪਰਸੈਂਟ ਪਚਾਨਵੇਂ ਨੜਿਨਵੇਂ ਪਰਸੈਂਟ ਲਗਭਗ ਬਿਨਾਂ ਲੋਨ ਤੋਂ ਕੰਮ ਹੈ ਸਾਰੇ ਲੋਕਾਂ ਦਾ।
ਹਾਂ, ਇਹ ਤਾਂ ਗੱਲ ਹੈਗੀ ਆ।
ਤੁਸੀਂ ਕੋਈ ਬੰਦਾ ਇੰਟਰਵਿਊ ਲੈ ਲੇ ਇਹਨਾਂ ਦੀ, ਜਿੰਨੇ ਮਰਜ਼ੀ ਬੰਦੇ ਤੁਸੀਂ ਇੱਕ ਦਿਨ ਲੋਨ ਦੀ ਇੰਟਰਵਿਊ ਲੈ ਆਓ, ਤੁਸੀਂ ਲੋਨ ਲੈਤਾ, ਕੋਈ ਬੰਦਾ ਤੁਹਾਨੂੰ ਛੇਤੀ ਹਾਂ ਨਹੀਂ ਕਰੂਗਾ, ਕਿਉਂਕਿ ਕਲੀਅਰ ਆ ਬਾਈ ਜੀ, ਨਾ ਤਾਂ ਲੋਨ ਦੇਣ ਬੈਂਕਾਂ ਤੇ ਨਾ ਲੋਨ ਵਾਲੇ ਪਾਸੇ ਮਾਈਂਡ ਨੂੰ ਸੈੱਟ ਕਰੋ।
ਹੂੰ ਠੀਕ ਆ। ਹੂੰ ਠੀਕ ਆ,
ਸੈੱਟ ਕਰੋ ਆਪਦੀ ਜੇਬ ਦੇ ਵਿੱਚੋਂ ਇਨਵੈਸਟਮੈਂਟ ਕਰਕੇ business ਨੂੰ ਵਧਾਉਣ ਲਈ।
ਸਹੀ ਗੱਲ ਆ। ਜਿੰਨੇ ਕ ਪੈਸੇ ਹੈਗੇ ਨੇ ਆਪਾਂ ਉਹਨੇ ਕੁ ਨਾਲ ਹੀ ਇਹ ਕੰਮ ਨੂੰ ਸਟਾਰਟ ਕਰ ਲਈ ਹਨਾ।
ਹਾਂ, ਉਹਨੇ ਕਿਹਾ ਮੈਂ ਤੁਹਾਨੂੰ ਨਾ ਇੱਕ ਬਜ਼ੁਰਗ ਮਿਲਾ ਸਕਦਾ ਇੱਥੇ, ਜੇ ਮੇਰੇ ਧਿਆਨ ਚ ਆ ਗਿਆ।
ਹੂੰ
ਉਹ ਉਹ ਬਜ਼ੁਰਗ ਕੀ ਕਰਦਾ, ਉਹਦੀ ਅੱਸੀ ਪਚਾਸੀ ਸਾਲ ਦੀ ਉਮਰ ਹੈ, ਉਹ ਆਈ ਵਾਰ ਇੱਕ ਮੇਮਣਾ ਖਰੀਦਦਾ, ਦੇਖਿਆ ਨਾ ਤੁਸੀਂ, ਤੇ ਉਹਦੇ ਨਾਲ ਮਤਲਬ ਵੀ ਪੰਜ ਚਾਰ ਸੌ ਰੁਪਈਆ ਦੇ ਨਾਲ ਉਹਨੂੰ ਵੇਚ ਜਾਂਦਾ ਉਰੀ, ਪੰਜ ਸੌ ਰੁਪਈਆ ਮਤਲਬ ਕਿ ਉਹ ਆਈ ਮੰਡੀ ਕਮਾ ਕੇ ਲਿਜਾਂਦੇ ਹੀ ਲਿਆ ਹਫ਼ਤੇ ਦਾ, ਤਾਂ ਉਹਦੀ ਪੈਨਸ਼ਨ ਤਾਂ ਲੱਗ ਗਈ।
ਹੂੰ ਦੇਖਿਆ ਮੈਂ, ਦੇਖਿਆ ਦੇਖਿਆ। ਹੂੰ ਹਫਤੇ ਦਾ, ਹਫਤੇ ਦਾ। ਠੀਕ ਆ। ਹਾਂ, ਸਹੀ ਗੱਲ ਹੈ।
ਕਦੇ ਵੀ ਕਿਸੇ ਕੰਮ ਦੇ ਵਿੱਚ ਲੁੱਟ ਨਹੀਂ ਹੁੰਦੀ, ਇਨਵੈਸਟ ਜਿੰਨਾ ਕਰੋਗੇ ਉਨੀ ਪ੍ਰੋਫਿਟ ਆਊਗਾ, ਸੌ ਇੱਕ ਪਰਸੈਂਟ ਆਊਗਾ।
ਹੂੰ ਹਾਂ, ਸਹੀ ਗੱਲ ਹੈ।
ਬਾਕੀ ਚੌਵੀ ਪੱਚੀ ਦੀ ਟ੍ਰੇਨਿੰਗ ਆ, ਕਿਸੇ ਵੀਰ ਨੇ ਟ੍ਰੇਨਿੰਗ ਲਾ ਕੇ ਕੰਮ ਸ਼ੁਰੂ ਕਰਨਾ ਹੋਵੇ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਆਪਣੀ ਬੁਕਿੰਗ ਹੈ ਜਿਹੜੀ ਉਹ ਕਰਵਾ ਸਕਦੇ।
ਲਓ ਜੀ ਬਾਈ ਜੀ, ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ। ਬੱਕਰੀ ਤੋਂ ਤੁਸੀਂ ਛੇਤੀ ਵੀ ਪੈਸਾ ਕਮਾ ਸਕਦੇ ਹੋ ਤੇ ਸਾਲ ਬਾਅਦ ਵੀ ਕਮਾ ਸਕਦੇ ਹੋ ਨਾ।
ਹਾਂਜੀ, ਸਾਲ ਬਾਅਦ ਵੀ ਕਮਾ ਸਕਦੇ,
ਵੱਖਰੇ ਵੱਖਰੇ ਤਰੀਕੇ ਨੇ, ਜੇ ਆਪਾਂ ਵੱਖਰਾ ਵੱਖਰਾ ਤਰੀਕਾ ਅਪਣਾ ਕੇ ਇਹ ਕੰਮ ਨੂੰ ਕਰਾਂਗੇ ਤਾਂ ਕਾਮਯਾਬੀ ਪੱਕੀ ਹੈਗੀ। ਇਹ ਨਹੀਂ ਹੁੰਦਾ ਵੀ ਆਪਾਂ ਨੂੰ ਅੱਜ ਕਰੋੜ ਰੁਪਇਆ ਜਾਂ ਫਿਰ ਬਾਈ ਜੀ ਲੱਖ ਰੁਪਇਆ ਜਾਂ ਫਿਰ ਪੰਜਾਹ ਲੱਖ ਰੁਪਇਆ ਆ ਗਿਆ ਤੇ ਆਪਾਂ ਕਾਮਯਾਬ ਹੋ ਜਾਂਗੇ। ਪੈਸੇ ਨਾਲ ਕਦੇ ਵੀ ਕਾਮਯਾਬੀ ਨਹੀਂ ਮਿਲਦੀ, ਕਾਮਯਾਬੀ ਮਿਲੂਗੀ ਜੇ ਆਪਾਂ ਕੰਮ ਨੂੰ ਸਿੱਖ ਕੇ ਕਰਾਂਗੇ ਤੇ ਹੌਲੀ ਹੌਲੀ ਇਹਨੂੰ ਆਪਾਂ ਕੰਮ ਨੂੰ ਅੱਗੇ ਦੀ ਅੱਗੇ ਵੱਧਦੇ ਜਾਵਾਂਗੇ ਨਾ।
ਹੌਲੀ ਹੌਲੀ ਕੰਮ, ਹਾਂ ਕੰਮ ਨੂੰ ਵਧਾਵਾਂਗੇ ਬਿਲਕੁਲ ਜੀ।
ਹਾਂ
ਜਿੰਨੀ ਇਨਵੈਸਟਮੈਂਟ ਕਰੋਗੇ ਉਨਾ ਪ੍ਰੋਫਿਟ ਦੇਖੋ ਟਾਰਗੇਟ ਕਰਕੇ ਵੀ ਅਗਰ ਤੁਸੀਂ ਲੱਖ ਰੁਪਈਆ ਇਨਵੈਸਟ ਕਰਿਆ ਤਾਂ ਲੱਖ ਰੁਪਈਏ ਨਾਲ ਤੁਹਾਨੂੰ ਐਵਰੇਜ ਬਣ ਰਹੀ ਆ ਅੱਠ ਦਸ ਹਜ਼ਾਰ ਰੁਪਈਆ ਮਹੀਨੇ ਦੀ, ਇੰਨਾ ਕੀ ਕਮਾ ਸਕਦੇ ਹੋ।
ਹਾਂ ਹਾਂ ਹੂੰ ਸਹੀ ਗੱਲ ਆ। ਤੇ ਬਾਕੀ
ਜੇ ਮੈਂ ਕਹਾਂ ਵੀ ਲੱਖ ਕਮਾ ਕੇ ਲੱਖ ਮਹੀਨੇ ਦਾ ਕਮਾਓਗੇ, ਇਹ ਨਹੀਂ ਹੁੰਦਾ,
ਸਹੀ ਗੱਲ ਆ, ਰਾਤੋਂ ਰਾਤ ਨਹੀਂ ਕਮਾਈ ਹੁੰਦੀ। ਹੋ ਜੂ ਬਈ ਰਾਤੋਂ ਰਾਤ ਕਮਾਈ ਬੱਕਰੀ ਵਿੱਚ ਜਾਂ ਫਿਰ ਨਹੀਂ?
ਨਹੀਂ ਕੋਈ ਨਹੀਂ ਹੁੰਦਾ, ਨਹੀਂ ਉਹ ਤਾਂ ਇੱਕ ਊਂ ਠੱਗੀ ਮਾਰ ਕੇ ਤਾਂ ਕਰ ਲਓ ਜੀ, ਪਰ ਜੇ ਜੈਨੂਅਨ ਤਰੀਕੇ ਨਾਲ ਦੇਖੀਏ ਫੇਰ ਨਹੀਂ ਇੰਨੀ, ਫੇਰ ਤਰੀਕੇ ਨਾਲ ਹੋਊਗੀ।
ਹਾਂ, ਫੇਰ ਨਹੀਂ ਹੁੰਦੀ ਹੈ ਨਾ, ਤਰੀਕੇ ਨਾਲ ਹੋਊਗੀ ਨਾ।
ਹਾਂ,
ਚਲੋ ਠੀਕ ਹੈ ਬਾਈ ਜੀ, ਧੰਨਵਾਦ ਕਰਦੇ। ਵੀਡੀਓ ਕਿਵੇਂ ਲੱਗੀ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਬਾਈ।
ਧੰਨਵਾਦ।
ਧੰਨਵਾਦ।